ਜੀ ਵਾਹਿਗੁਰੂ, ਸਮਾਨ ਲੈ ਕੇ ਚੱਲੇ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ 'ਚ ਲੈ ਕੇ ਚੱਲੇ ਹਾਂ ਜੀ।
ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਹ ਸਾਡਾ ਪਿੰਡ ਜੀ ਸੈਦਾਂ ਵਾਲਾ।
ਸੈਦਾ ਵਾਲਾ। ਤੇ ਇੱਥੋਂ ਪਿੱਛੋਂ ਕਿੱਥੋਂ ਆਏ ਸਮਾਨ ਲੈਣ ਵਾਸਤੇ?
ਹਾਂਜੀ। ਇਹ ਜੀ ਇੱਥੋਂ ਪਿੰਡ ਹਜ਼ਾਰੇ ਤੋਂ ਜੀ।
ਹਜ਼ਾਰੇ ਤੋਂ।
ਹਾਂਜੀ।
ਤੇ ਤੇ ਕੀ ਫੌਜ ਫੂਜ ਦਾ ਕੀ ਡਰ ਡੁਰ ਹੈ, ਕਿਵੇਂ ਕੀ?
ਨਹੀਂ, ਫੌਜ ਦਾ ਤਾਂ ਡਰ ਨਹੀਂ, ਫੌਜ ਤਾਂ ਪੂਰੀ ਜੀ ਇਹ ਸਾਡੇ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀਰ ਇੱਥੇ ਬੈਠੇ ਨੇ, ਸਾਰੇ ਦੀ ਹਮਾਇਤ ਕਰ ਰਹੇ ਨੇ। ਪਰ ਉਹਨਾਂ ਨੇ ਵੈਸੇ ਕਿਹਾ ਤੁਸੀਂ ਆਪ ਦਾ ਦੇਖ ਲਓ ਵੀ ਜੇ ਕੋਈ ਲਿਜਾ ਸਕਦੇ ਤਾਂ ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ, ਤੇ ਤੁਹਾਨੂੰ ਕਹਾਂਗੇ ਵੀ ਲੈ ਜਾਓ। ਤੇ ਪਰ ਅਸੀਂ ਆਪ ਹੀ ਸੇਵ ਜੇ ਬੱਚੇ ਲੈ ਚਲੀਏ, ਕੋਈ ਖਾਣ ਦਾ ਕੀਮਤੀ ਸਮਾਨ ਹੈ, ਜਿਸ ਤਰ੍ਹਾਂ ਦਾਣਾ ਹੈ ਜਾਂ ਹੋਰ ਘਰ ਦੇ ਵਿੱਚ ਤੁਹਾਨੂੰ ਪਤਾ ਕਿ ਕੀਮਤੀ ਸਮਾਨ ਵੀ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਹਾਂਜੀ।
ਸਰ, ਜਿੱਦਾਂ ਬਾਰਡਰਸ ਤੇ ਕਾਫੀ ਜਿਹੜੀ ਹੈ ਮੂਵਮੈਂਟ ਵੱਧ ਗਈ ਹੈ ਆਰਮੀ ਬੀਐਸਐਫ ਦੀ ਔਰ ਜੰਗ ਦੀਆਂ ਤਿਆਰੀਆਂ ਸ਼ੁਰੂ ਹੋ ਰਹੀਆਂ ਨੇ। ਪੰਜਾਬ ਸਰਕਾਰ ਦੇ ਬੋ- ਤੁਹਾਡਾ ਬਾਰਡਰ ਏਰੀਆ ਕਿੰਨਾ ਏਰੀਆ ਤੁਹਾਡਾ ਬਾਰਡਰ ਤੇ ਪੈਂਦਾ ਹੈ? ਕੀ ਤਿਆਰੀਆਂ ਨੇ? ਅਗਰ ਜੇ ਜੰਗ ਲੱਗਦੀ ਹੈ ਤਾਂ ਉਸ ਲਈ ਸਰਕਾਰ ਵੱਲੋਂ ਔਰ ਤੁਹਾਡੇ ਵੱਲੋਂ ਕੀ ਐਫਰਟ ਕੀਤੇ ਜਾ ਰਹੇ?
ਦੇਖੋ, ਪੰਜਾਬ ਸਰਕਾਰ ਹਰ ਤਰ੍ਹਾਂ ਦੀ ਸਥਿਤੀ ਨੂੰ ਨਾਲ ਨਿਪਟਣ ਲਈ ਬਿਲਕੁਲ ਤਿਆਰ ਹੈ। ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਅ, ਬੀਤੇ ਦੋ ਚਾਰ ਦਿਨ ਪਹਿਲਾਂ ਇੱਕ ਹਾਈ ਸਿਕਿਉਰਿਟੀ ਮੀਟਿੰਗ ਹੋਈ ਸੀ, ਜਿਹਦੇ 'ਚ ਸਾਰੇ ਸੰਬੰਧਿਤ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਹਰ ਤਰੀਕੇ ਦੀ ਜਿਹੜੇ ਵੀ ਹਾਲਾਤ ਪੈਦਾ ਹੁੰਦੇ ਨੇ ਉਹਨਾਂ ਨਾਲ ਨਿਪਟਣ ਲਈ ਤਿਆਰੀਆਂ ਅ, ਕਰਨ ਔਰ ਔਰ ਉਹਨਾਂ ਤੋਂ ਨਿਕਲਣ ਦੀਆਂ ਹਦਾਇਤਾਂ ਜਾਰੀ ਹੋ ਚੁੱਕੀਆਂ ਨੇ। ਅ, ਮੇਰੇ ਹਲਕੇ ਦੇ ਵਿੱਚ ਮਮਦੋਟ ਇੱਕ ਸਾਡਾ ਕਸਬਾ ਹੈ ਔਰ ਇਹ ਬਾਰਡਰ ਪੱਟੀ ਤੇ ਹੈ ਔਰ ਬਹੁਤ ਸਾਰੇ ਮੇਰੇ ਪਿੰਡ ਜਿਹੜੇ ਹੈਗੇ ਨੇ ਅ, ਉਹ ਬਾਰਡਰ ਪੱਟੀ ਦੇ ਨਾਲ ਨਾਲ ਘੁੰਮਦੇ ਨੇ। ਸੋ ਮੇਰੇ ਵੱਲੋਂ ਸਰਕਾਰ ਦੇ ਧਿਆਨ ਦੇ ਵਿੱਚ ਲਿਆਇਆ ਜਾ ਚੁੱਕਿਆ ਔਰ ਸਾਡੀਆਂ ਜਿਹੜੀਆਂ ਤਿਆਰੀਆਂ ਨੇ ਮੈਡੀਕਲ ਸੇਵਾਵਾਂ ਨੂੰ ਲੈ ਕੇ ਔਰ ਲੋਕਾਂ ਤੱਕ ਜਿਹੜੀ ਰਸਦ, ਰਾਸ਼ਨ ਪਾਣੀ ਪਹੁੰਚਾਉਣ ਤੱਕ ਦੀ, ਉਹ ਤਿਆਰੀਆਂ ਸਾਡੀਆਂ ਬਿਲਕੁਲ ਮੁਕੰਮਲ ਹੈ। ਮੈਂ ਕੱਲ ਸਿਵਲ ਹਸਪੀਟਲ ਜਿਹੜਾ ਸਾਡਾ ਮਮਦੋਟ ਦੇ ਵਿੱਚ ਹੈ, ਉੱਥੇ ਮੈਂ ਗਿਆ ਸੀਗਾ। ਉੱਥੇ ਡਾਕਟਰ ਰੇਖਾ ਭੱਟੀ ਹੈ, ਮੇਰੀ ਉਹਨਾਂ ਨਾਲ ਗੱਲਬਾਤ ਵੀ ਹੋਈ ਸੀ। ਤੋ ਵੈਸੇ ਤਾਂ ਇਹ ਮੇਰੀ ਰੂਟੀਨ ਉੱਥੇ ਫੇਰੀ ਸੀਗੀ, ਮੈਂ ਰੂਟੀਨ ਕਈ ਵਾਰੀ ਜਾਂਦਾ ਹੁੰਦਾ ਚੈਕਿੰਗ ਤੇ ਤੇ ਜੇਕਰ ਪ੍ਰਮਾਤਮਾ ਨਾ ਕਰੇ ਹਾਲਾਤ ਵਿਗੜਦੇ ਨੇ ਤੇ ਅਸੀਂ ਤਿ- ਤਿਆਰ ਬਰ ਤਿਆਰ ਹਾਂ।
ਸਰ, ਕਿੰਨਾ ਏਰੀਆ ਤੁਹਾਡਾ ਪਾਕਿਸਤਾਨ ਨਾਲ ਇੱਧਰ ਤੁਹਾਡੇ ਹਲਕੇ ਦਾ ਲੱਗਦਾ ਹੈ ਔਰ ਉਹ ਉੱਥੇ ਲੋਕਾਂ ਦੀ ਕੀ ਹਾਲਾਤ ਨੇ ਔਰ ਲੋਕਾਂ 'ਚ ਕਿੱਦਾਂ ਦਾ ਮਾਹੌਲ ਹੈ ਔਰ ਤੁਹਾਡੇ ਵੱਲੋਂ ਕੀ ਤਿਆਰੀਆਂ ਨੇ ਔਰ ਲੋਕਾਂ ਨੂੰ ਕੀ ਕਿਹਾ ਜਾ ਰਿਹਾ?
ਅ, ਦੇਖੋ, ਅ, ਜਿਹੜਾ ਮਮਦੋਟ ਦੇ ਸਾਡੇ ਕਰੀਬ ਤੀਹ ਪੈਂਤੀ ਪਿੰਡ ਨੇ ਜਿਹੜੇ ਕਿ ਨਾਲ ਨਾਲ ਬਾਰਡਰ ਪੱਟੀ ਤੇ ਘੁੰਮਦੇ ਨੇ ਔਰ ਗਰਾਊਂਡ ਲੈਵਲ ਦੀ ਜੇ ਗੱਲ ਕਰੀਏ ਤਾਂ ਪਿਛਲੀਆਂ ਸਰਕਾਰਾਂ ਨੇ ਕਦੇ ਵੀ ਕਿਸੇ ਨੇ ਵੀ ਇੱਧਰ ਬਾਰਡਰ ਪੱਟੀ ਵਾਲੇ ਪਾਸੇ ਧਿਆਨ ਹੀ ਨਹੀਂ ਦਿੱਤਾ। ਫਿਰੋਜ਼ਪੁਰ ਪਿਛੜਾ ਡਿਸਟ੍ਰਿਕਟ ਹੈ, ਐਸਪੀਰੇਸ਼ਨਲ ਡਿਸਟ੍ਰਿਕਟ ਦੇ ਵਿੱਚ ਇਹਦੇ ਇਹਦਾ ਨਾਮ ਹੈਗਾ ਔਰ ਕਈ ਅ, ਕਈ ਪਿੰਡਾਂ ਦੇ ਵਿੱਚ ਤਾਂ ਬੁਨਿਆਦੀ ਸਹੂਲਤਾਂ ਵੀ ਜਿਹੜੀਆਂ ਉਹ ਪ੍ਰੋਪਰ ਤੱਕ ਨਹੀਂ ਹੈ, ਲੇਕਿਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਹੇਠ ਅਸੀਂ ਸਾਰੇ ਲੱਗੇ ਹੋਏ ਹਾਂ। ਅ, ਪਿੰਡਾਂ ਦੇ ਵਿੱਚ ਤਾਂ ਬੇਸਿਕ ਜਿਹੜੀ ਜ਼ਰੂਰਤਾਂ ਹੁੰਦੀਆਂ ਨੇ, ਕਿਉਂਕਿ ਜਿਵੇਂ ਛੱਪੜ ਦੀ ਸਫਾਈ ਹੈ, ਪਿੰਡਾਂ ਦੇ ਵਿੱਚ ਅ, ਨਿਕਾਸੀ ਦਾ ਬਹੁਤ ਮਾੜਾ ਹਾਲ ਹੈ ਔਰ ਇਸ ਵਾਰੀ ਸੀਐਮ ਸਾਹਿਬ ਦੀ ਅਗਵਾਈ ਹੇਠ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ ਸੀ, ਉਹਦੇ 'ਚ ਡਿਸਾਈਡ ਕੀਤਾ ਗਿਆ ਕਿ ਅਸੀਂ ਪਿੰਡਾਂ ਦੇ ਵਿੱਚ ਜਿੰਨੇ ਵੀ ਛੱਪੜ ਨੇ ਉਹਨਾਂ ਦੀ ਮੁਕੰਮਲ ਸਫਾਈ ਕਰਾਵਾਂਗੇ, ਕਿਉਂਕਿ ਛੱਪੜ ਦੇ ਪਾਣੀ ਨਾਲ, ਬਹੁਤ ਗੰਦੇ ਪਾਣੀ ਨਾਲ ਬਹੁਤ ਸਾਰੀ ਬਿਮਾਰੀਆਂ ਫੈਲਦੀਆਂ, ਲੋਕ ਬਿਮਾਰ ਹੁੰਦੇ ਨੇ। ਔਰ ਤਿੰਨ ਕੰਮ ਜਿਹੜੇ ਸਰਕਾਰ ਨੇ ਡਿਵੈਲਪਮੈਂਟ ਦੇ ਵਿੱਚ ਏਜੰਡੇ ਦੇ ਦੇ ਵਿੱਚ ਟੌਪ ਤੇ ਰੱਖੇ ਨੇ। ਇੱਕ, ਹਰ ਇੱਕ ਪਿੰਡ ਦੇ ਵਿੱਚ ਛੱਪੜ ਦੀ ਸਫਾਈ, ਉਹਨਾਂ ਦਾ ਨਵੀਨੀਕਰਨ, ਔਰ ਦੂਜਾ ਹੈਗਾ ਪਲੇਗਰਾਉਂਡਸ, ਔਰ ਅ, ਉੱਥੇ ਤੀਜਾ ਜੋ ਹੈਗਾ ਉਹ ਪਲੇਗਰਾਉਂਡਸ ਹੋ ਗਏ, ਪਾਰਕ, ਤਾਂ ਕਿ ਲੋਕ ਉੱਥੇ ਘੁੰਮ ਫਿਰ ਸਕਣ ਔਰ ਆਪਦੇ ਹੈਲਥ ਯੋਗਾ ਵਗੈਰਾ ਕਰ ਸਕਣ। ਔਰ।